ਠੀਕ ਹੈ, ਜੇ ਤੁਸੀਂ ਮਾਰਨੀਆਂ ਚਵਲਾਂ ਹੀ ਆ ਕੇ ਤੇ ਫਿਰ ਤੁਸੀਂ ਸਾਡੇ ਤੋਂ ਸਿੱਧੀਆਂ ਹੀ ਸੁਣੋਗੇ, ਸਿੱਧੀ ਗੱਲ ਆ। ਫਿਰ ਕਰ ਲਈ ਜੋ ਕਰਨਾ, ਜਾ ਤੈਨੂੰ ਕਹਿ ਦਿੱਤਾ ਅੱਜ, ਜਿੱਥੇ ਟੱਕਰਨਾ ਉੱਥੇ ਟੱਕਰ ਲਈ ਜਿਹੜੇ ਤੂੰ।
ਤੇ ਗੱਲ ਅਸਲ ਵਿੱਚ ਗੌਰਵ ਦੀ ਚੇਅਰਮੈਨੀ ਨੂੰ ਲੈ ਕੇ ਆ ਤੇ ਇਹ ਲੋਕ ਵੀ ਜਾਣਦੇ ਆ। ਹੁਣ ਗੱਲ ਸੁਖਪਾਲ ਰਾਣਾ ਜੀ ਨੂੰ ਕਹਿਣਾ ਚਾਹੁੰਦਾ, ਸਾਡੇ ਆਦਰਨੀय ਅਪੋਸਟਲ ਜੀ ਆ, ਇਹ ਕੋਟਲੀ ਸਾਹਿਬ ਦੇ ਲਈ ਬੁਲਾ ਕੇ 3 ਦਿਨ ਰੋਜ਼ੇ ਰੱਖ ਕੇ ਪਹਿਲਾਂ ਤਾਂ LAY HAND ਕਰੋ, ਤਿੰਨੋਂ ਦਿਨ ਲਗਾਤਾਰ ਸਵੇਰੇ ਸ਼ਾਮ ਇਹਦਾ LAY HAND ਕਰੋ। ਇਹਦਾ ਨਾਲੇ
LAY HAND ਜਦੋਂ ਕਰਨਾ ਨਾ, ਇਹਦੀ ਬਿੱਗ ਲਾ ਕੇ ਕਰੋ ਜਿਹੜੀ LAY HAND ਅੰਦਰ ਤੱਕ ਜਾਵੇ। LAY HAND ਜਦੋਂ ਕਰਨਾ ਨਾ, ਇਹਦੀ ਬਿੱਗ ਲਾ ਕੇ ਕਰੋ ਜਿਹੜੀ LAY HAND ਅੰਦਰ ਤੱਕ ਜਾਵੇ। ਠੀਕ ਆ, ਉੱਪਰ ਉੱਪਰ ਹੀ ਰਹਿ ਜਾਂਦਾ, ਚੰਗੀ ਤਰ੍ਹਾਂ LAY HAND ਕਰੋ ਵੀ ਇਹਨੂੰ ਅਕਲ ਉਕਲ ਆਵੇ ਵੀ ਤੂੰ ਕਿੱਥੇ ਟੱਕਰਾਂ ਮਾਰੀ ਜਾਂਦਾ ਵੀ।
ਡੱਡੂਆਣੇ ਦਾ ਹਮਲਾ ਹੋਵੇ, ਅਸੀਂ ਉੱਥੇ ਕੁਝ ਨਹੀਂ ਦੇਖਿਆ। ਅਸੀਂ ਸਿਰਫ ਆਪਣੇ ਮਸੀਹੀ ਸਮਾਜ ਨੂੰ ਬਚਾਉਣ ਵਾਸਤੇ ਆਪਣੀ ਜਾਨ ਤੱਕ ਦਾ ਰਿਸਕ ਲੈ ਕੇ ਉਸ ਮਸਲੇ ਨੂੰ ਹੱਲ ਕੀਤਾ। ਔਰ
ਡੱਡੂਆਂ ਨੇ ਨਿਹੰਗ ਭਜਾ ਤੇ ਨਿਹੰਗ ਭਜਾ ਤੇ, ਜਦੋਂ ਤੈਨੂੰ ਨਿਹੰਗਾਂ ਨੇ ਭਜਾਇਆ ਨਾ, ਤੈਨੂੰ ਅਕਲ ਆ ਜਾਊ। ਤੂੰ ਨਿਹੰਗ ਨਿਹੰਗ ਬੜਾ ਕਰਦਾ, ਉਹ ਨਿਹੰਗ ਨਹੀਂ ਸੀਗੇ, ਠੀਕ ਆ, ਜਿਹਨਾਂ ਨੂੰ ਤੂੰ ਭਜਾਤਾ, ਠੀਕ ਆ, ਉਹਨਾਂ ਨੇ ਨਿਹੰਗਾਂ ਵਾਲਾ ਬਾਣਾ ਪਾਇਆ ਸੀਗਾ, ਕਿਉਂਕਿ ਅਸਲੀ ਸਿੱਖ ਗੁਰੂ ਦਾ ਅਸਲੀ ਨਿਹੰਗ ਏਦਾਂ ਦੀਆਂ ਸ਼ਰਾਰਤਬਾਜ਼ੀਆਂ ਕਰਦੇ ਹੀ ਨਹੀਂ। ਜਿੱਦਾਂ ਤੇਰਾ ਕਦੇ ਅਸਲੀ ਨਿਹੰਗ ਨਾਲ ਵਾਹ ਪੈ ਗਿਆ ਨਾ, ਤੈਨੂੰ ਨਾਨੀ ਨਾ ਯਾਦ ਆਈ ਤਾਂ ਮੈਨੂੰ ਸਰਬਜੀਤ ਨਾ ਕਹੀਂ।
ਲੁਧਿਆਣੇ ਤੋਂ ਖਰੀਦਿਆ ਹੋਇਆ ਇੱਕ ਚਾਰਲੀ ਚੈਪਲਨ ਜਿਹਾ, ਜਿਹੜਾ ਉਹ ਬੋਲੀ ਪਤਾ ਨਹੀਂ ਕੀ ਕੀ, ਜਿਹੜਾ ਬਿਨਾਂ ਮਰਿਆਦਾ ਤੋਂ ਬੋਲੀ ਜਾਂਦਾ ਹਾਲਾਂਕਿ ਉਹ ਕਹਿੰਦਾ ਕਿ ਮੈਂ ਪਾਸਟਰ ਹਾਂ, ਪਰ ਮੈਨੂੰ ਉਹਦੀ ਜਿਹੜੀ ਬੋਲ ਬਾਣੀ ਔਰ ਸ਼ਬਦਾਵਲੀ ਔਰ ਉਹਦਾ ਲਹਿਜਾ ਬਿਲਕੁਲ ਇੱਕ ਆਮ ਇਨਸਾਨ ਨਾਲੋਂ ਵੀ ਜਿਹੜਾ ਨੀਚੇ ਗਿਰਿਆ ਹੋਇਆ ਲੱਗਾ।
ਤੇ ਕਹਿੰਦੇ ਜੀ ਇਹ ਪਤਾ ਨਹੀਂ, ਇਹ ਮੈਨੂੰ ਪਾਸਟਰ ਨਹੀਂ ਲੱਗਦਾ, ਮੈਨੂੰ ਇਹਦਾ ਲਹਿਜਾ ਨਹੀਂ ਲੱਗਦਾ। ਮੇਰੀ ਗੱਲ ਸੁਣ ਲੈ, ਸਾਡੀ ਤਸੀਰ ਨਾ ਤੱਤੀ ਆ। ਕੰਜਰਾਂ ਦੀ ਡੁੱਲ ਗਈ ਦਾਲ, ਕੰਜਰਾਂ ਦੀ ਡੁੱਲ ਗਈ ਦਾਲ।
ਅਸੀਂ ਚੱਟ ਚੱਟ ਖਾਂਦੇ ਆ, ਸਰ ਫਿੱਟੇ ਮੂੰਹ। ਚੱਲ ਹੁਣ ਬਣਾਈ ਨਾ ਵੀਡੀਓ, ਨਹੀਂ ਤਾਂ ਦੁਬਾਰਾ ਤੈਨੂੰ ਦੱਸੂਗਾ ਫਿਰ।
ਤੇ ਤੁਸੀਂ ਪਤਾ ਨਹੀਂ ਗੌਰਵ ਗੌਰਵ ਗੌਰਵ, ਮੈਨੂੰ ਲੱਗਦਾ ਤੁਹਾਨੂੰ ਸੁਪਨੇ ਵੀ ਗੌਰਵ ਦੇ ਹੀ ਆਉਂਦੇ ਹੋਣੇ ਆ। ਠੀਕ ਹੈ ਜੀ, ਰਾਤ ਨੂੰ ਉੱਠ ਉੱਠ ਕੇ ਬਹਿੰਦੇ ਹੋਣੇ ਵੀ ਗੌਰਵ ਮੇਰੇ ਸੁਪਨੇ 'ਚ ਆ ਗਿਆ ਜੀ।
ਪੰਜਾਬ ਦੇ ਅੰਦਰ ਵੀ ਤੁਸੀਂ ਕਿਤੇ ਭੁਲੇਖੇ 'ਚ ਨਾ ਰਹੋ, ਪੰਜਾਬ ਦੇ ਅੰਦਰ ਵੀ ਐਂਟੀ ਕਨਵਰਜ਼ਨ ਬਿੱਲ ਚੰਦ ਮਹੀਨਿਆਂ 'ਚ ਪਾਸ ਹੋਣਾ ਹੈ।
ਅੰਕੁਰ ਯੂਸਫ ਨਰੂਲਾ ਜੀ ਦੀ ਵੱਧਦੀ ਮਿਨਿਸਟਰੀ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਐਂਟੀ ਕਨਵਰਜ਼ਨ ਬਿੱਲ ਲਾਅ ਹੋਵੇ, ਪਾਸ ਹੋਵੇ ਤੇ ਜਿਹੜੀ ਭੀੜ ਵੱਧਦੀ ਜਾ ਰਹੀ ਹੈ ਰੁਕੇ। ਅਸਲ ਦੇ ਵਿੱਚ ਤੁਸੀਂ ਗੱਦਾਰ ਹੋ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਟਾਈਟਲ ਤੁਸੀਂ ਪੜ੍ਹ ਲਿਆ ਹੋਣਾ ਕਿ ਤੋਤਲੀ ਸਾਹਿਬ ਨੂੰ ਜਵਾਬ ਦੇਣਾ। ਬੜਾ ਲੋਕੀ ਕਹਿੰਦੇ ਕਿ ਮਸਲਾ ਭਖਿਆ ਹੋਇਆ, ਮਸਲਾ ਭਖਣਾ ਨਹੀਂ। ਜੇ ਤੁਸੀਂ ਕੌਮ ਦੇ ਖਿਲਾਫ ਤੁਸੀਂ ਬਿਆਨਬਾਜ਼ੀ ਕਰੋ ਔਰ ਟੁੱਚੇ ਸ਼ਬਦਾਂ ਦੇ ਵਿੱਚ ਬਿਆਨਬਾਜ਼ੀ ਕਰੋ ਔਰ ਕੋਈ ਤੁਹਾਨੂੰ ਮਸੀਹ ਕੌਮ ਦਾ ਵਿੱਚ ਕੋਈ ਨੁਮਾਇੰਦਾ ਤੁਹਾਨੂੰ ਪੁੱਛਣ ਵਾਲਾ ਨਾ ਹੋਵੇ, ਤੁਸੀਂ ਜੋ ਆਪਣੇ ਮਨ ਆਈਆਂ ਗੱਲਾਂ ਤੁਸੀਂ ਕਰੋ, ਤੇ ਜੇ ਕੋਈ ਤੁਹਾਨੂੰ ਕਿਸੇ ਨੇ ਸਵਾਲ ਪੁੱਛ ਲਿਆ ਵੀ ਤੁਸੀਂ ਇਸ ਸਵਾਲ ਦਾ ਜਵਾਬ ਦਿਓ, ਤੁਸੀਂ ਕਿਸ ਲਹਿਜੇ ਦੇ ਨਾਲ ਇਹ ਕਹਿੰਦੇ ਕਿ ਮਿਨਿਸਟਰੀਆਂ ਵਿੱਚ ਆਉਣ ਵਾਲੇ ਲੋਕ ਮਸੀਹ ਨਹੀਂ, ਜਦ ਕਿ ਖੁਦ ਤੁਸੀਂ ਮਿਨਿਸਟਰੀਆਂ ਨੂੰ ਰਿਪਰੈਜ਼ੈਂਟ ਕਰ ਰਹੇ ਆ, ਖੁਦ ਤੁਹਾਡੇ ਜਿਹੜੇ ਆਤਮਿਕ ਪਿਤਾ ਨੇ ਉਹਨਾਂ ਦਾ ਨਾਮ ਹਾਲੇ ਤੱਕ ਮਸੀਹ ਨਹੀਂ ਉਹਨਾਂ ਦੇ ਨਾਂ ਦੇ ਪਿੱਛੇ ਲੱਗਿਆ। ਤੇ ਸਾਡੇ ਤੋਤਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੇ ਜੀ ਭੀੜਾਂ ਦੇ ਵਿੱਚ, ਜਿਹੜੇ ਇਕੱਠ ਦੇ ਵਿੱਚ ਲੋਕ ਆਉਂਦੇ ਆ, ਤੇ ਉਹ ਲੋਕ ਜਿਹੜੇ ਨੇ, ਉਹ ਲੋਕ ਜਿਹੜੇ ਇਕੱਠ ਦੇ ਵਿੱਚ ਆਉਂਦੇ ਨੇ, ਉਹ ਲੋਕ ਜਿਹੜੇ ਮਸੀਹੀ ਨਹੀਂ ਹੈਗੇ। ਆ ਦੇਖੋ, ਪਹਿਲਾਂ ਪਹਿਲਾਂ ਇਹ ਪਤਾ ਨਹੀਂ ਭੰਗ ਪੀਤੀ ਹੁੰਦੀ ਆ, ਪਤਾ ਨਹੀਂ ਕੋਈ ਪੈਗ ਪੁੱਗ ਲੱਗਿਆ ਹੁੰਦਾ, ਪਹਿਲਾਂ ਬਿਆਨਬਾਜ਼ੀਆਂ ਕਰ ਦਿੰਦੇ, ਫਿਰ ਸਫਾਈਆਂ ਦਿੰਦੇ ਸੀ, ਐਦਾਂ ਨਹੀਂ ਸੀ, ਐਦਾਂ ਕਹਿਣਾ ਸੀ। ਤੇ ਪਹਿਲਾਂ ਹੀ ਸੋਚ ਸਮਝ ਕੇ ਲਿਖ ਲਿਆ ਕਰੋ, ਜੋ ਤੁਸੀਂ ਬਿਆਨ ਦੇਣਾ ਹੁੰਦਾ ਨਾ, ਉਹਨੂੰ ਲਿਖਿਆ ਕਰੋ ਤੋਤਲੀ ਸਾਹਿਬ, ਤਾਂ ਜੋ ਤੁਹਾਨੂੰ ਪਤਾ ਲੱਗੇ ਵੀ ਮੈਂ ਕੀ ਬੋਲਣ ਲੱਗਿਆ, ਕੀ ਮੈਂ ਉਹਦੇ ਬਾਰੇ ਬਿਆਨਬਾਜ਼ੀ ਕਰਨ ਲੱਗਿਆ। ਤੂੰ ਗੱਲ ਕਰਦਾ ਡੱਡੂ ਆਣੇ ਦੀ, ਨਾਲੇ ਫਲਾਣੇ, ਨਾਲੇ ਧਮਕੜੇ ਦੀ। ਤੇ ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਪੁੱਛਦਾ ਵੀ ਤੂੰ ਕਹਿੰਦਾ ਜੀ ਐਲਬਰਟ ਦੂਆ ਨੂੰ ਗੱਲ ਰੱਖਣੀ ਨਹੀਂ ਆਈ। ਐਲਬਰਟ ਦੂਆ ਇਹ ਬੜਾ ਸੂਝਵਾਨ ਬੰਦਾ ਆ, ਤੇ ਮੈਨੂੰ ਕਿਤੇ ਨਾ ਕਿਤੇ ਸ਼ੱਕ ਆ ਕਿ ਤੁਸੀਂ ਜਾਣ ਬੁੱਝ ਕੇ ਐਲਬਰਟ ਦੂਆ ਤੋਂ ਕਹਿਲਾਇਆ ਵੀ ਤੂੰ ਏਦਾਂ ਕਹਿ। ਐਲਬਰਟ ਦੂਆ ਨੂੰ ਮੈਂ ਬਹੁਤ ਚਿਰ ਤੋਂ ਜਾਣਦਾ, ਉਹ ਬੜਾ ਸਿਆਣਾ ਬੰਦਾ, ਪਰ ਕਿਤੇ ਨਾ ਕਿਤੇ ਤੇਰੇ ਪਿੱਛੇ ਜ਼ਰੂਰ ਲੱਗਿਆ ਹੋਊਗਾ, ਠੀਕ ਹੈ ਜੀ। ਹਾਂ, ਬੰਦਾ ਹੋ ਜਾਂਦਾ ਬਹਿਕਾਵੇ ਚ ਜਾਂਦਾ। ਉਹਨਾਂ ਨੇ ਮੰਨਿਆ ਕਿ ਮੈਨੂੰ ਕਿਸੇ ਨੇ ਮਤਲਬ ਬਹਿਕਾਇਆ, ਉਹਨਾਂ ਨੇ ਵੀ ਆਪਣੀ ਲਾਈਫ 'ਚ ਕਿਹਾ ਕਿ ਮੈਂ ਕਿਸੇ ਦੇ ਬਹਿਕਾਵੇ ਦੇ ਵਿੱਚ ਬੋਲਿਆ। ਹੁਣ ਤੁਸੀਂ ਕਹੀ ਜਾਂਦੇ ਸਾਨੂੰ ਗੱਲ ਨਹੀਂ ਰੱਖਣੀ ਆਈ, ਸਾਡੇ ਕਹਿਣ ਦਾ ਮਤਲਬ ਐਦਾਂ ਨਹੀਂ ਸੀ ਤੇ ਉਦਾਂ ਨਹੀਂ ਸੀ। ਅਸੀਂ ਕਹਿੰਦੇ ਜੀ ਜਿਹੜੀ ਭੀੜ 'ਚ ਲੋਕ ਆਉਂਦੇ ਫਾਲੋਅਰ ਆ, ਜਿਹੜੀ ਭੀੜ ਤੁਸੀਂ ਆਪਣੀ ਚਰਚ 'ਚ ਇਕੱਠੀ ਕੱਢੀ ਆ ਤੋਤਲੀ ਸਾਹਿਬ, ਤੇ ਉਹਨਾਂ ਦਾ ਸਰਟੀਫਿਕੇਟ ਨਹੀਂ ਮੰਗਿਆ ਤੁਹਾਡੇ ਤੋਂ ਕਿਸੇ ਨੇ? ਤੁਹਾਨੂੰ ਐ ਨਹੀਂ ਕਿਸੇ ਨੇ ਕਿਹਾ ਭਈ ਤੁਸੀਂ ਜਿਹੜਾ ਸੁਖਪਾਲ ਰਾਣਾ ਮਿਨਿਸਟਰੀ ਨੂੰ ਰਿਪਰੈਜ਼ੈਂਟ ਕਰਦੇ ਆ ਕਿ ਤੁਹਾਡੇ ਦਾ ਆਪਣੇ ਆਤਮਿਕ ਪਿਤਾ ਦਾ ਨਾਂ ਜਿਹੜਾ ਸੁਖਪਾਲ ਰਾਣਾ ਹੈ, ਤੁਸੀਂ ਵੀ ਸਾਨੂੰ ਕਿੱਦਾਂ ਕਹਿੰਦੇ ਵੀ ਆਪਣੇ ਨਾਮ ਨੂੰ ਚੇਂਜ ਕਰੋ? ਅੱਛਾ, ਫਿਰ ਤੁਸੀਂ ਗੱਲ ਕਰਦੇ ਆ ਜੀ, ਇਹ ਕਹਿੰਦੇ ਜੀ ਇਹ ਪਤਾ ਨਹੀਂ ਮੈਨੂੰ ਪਾਸਟਰ ਨਹੀਂ ਲੱਗਦਾ, ਮੈਨੂੰ ਇਹਦਾ ਲਹਿਜਾ ਨਹੀਂ ਲੱਗਦਾ। ਮੇਰੀ ਗੱਲ ਸੁਣ ਲਾ, ਸਾਡੀ ਤਸੀਰ ਨਾ ਤੱਤੀ ਆ, ਕਿਉਂਕਿ ਅਸੀਂ ਕੱਚੇ ਘਰਾਂ ਦੇ ਉੱਤੋਂ ਉੱਠੇ ਆ ਤੇ ਅਸੀਂ ਸਵੇਰੇ ਉੱਠ ਕੇ ਨਾ ਬ੍ਰੈਡਾਂ ਤੇ ਜਾਮ ਲਾ ਕੇ ਨਹੀਂ ਸੀ ਖਾਂਦੇ, ਠੀਕ ਹੈ ਜੀ। ਅਸੀਂ ਕੰਗਣੀ ਤੱਕ ਨਾ ਸਟੀਲ ਦਾ ਗਲਾਸ ਉੱਪਰ ਤੱਕ ਚਾਹ ਦਾ ਭਰ ਕੇ, ਜਿੰਨਾ ਚਿਰ ਦੋ ਗਲਾਸ ਨਹੀਂ ਨਾ ਪੀਂਦੇ ਸੀਗੇ, ਉਨਾ ਚਿਰ ਸਾਨੂੰ ਕਹਿ ਲਓ ਕਿ ਕਹਿਣ ਦਾ ਮਤਲਬ ਅੱਖਾਂ ਨਹੀਂ ਸੀ ਖੁੱਲਦੀਆਂ। ਮੈਂ ਉਹ ਪੰਜਾਬੀ ਆ ਤੇ ਸਾਡੀ ਤਸੀਰ ਮੁੱਢੋਂ ਤੱਤੀ ਹੈ। ਤੇ ਮੈਂ ਰੱਬ ਨਾਲ ਪਹਿਲਾਂ ਕਮਿਟਮੈਂਟ ਕੀਤੀ ਸੀ ਕਿ ਰੱਬਾ ਜੇ ਮੇਰੇ ਤੋਂ ਸੇਵਾ ਲੈਣੀ ਤਾਂ ਇਦਾਂ ਹੀ ਲੈ ਲਈ, ਕਿਉਂਕਿ ਮੈਂ ਆਪਣੇ ਤੇਵਰ ਚੇਂਜ ਨਹੀਂ ਕਰ ਸਕਦਾ। ਤੈਨੂੰ ਹੁਣ ਮੇਰੇ ਤੇਵਰ ਬੜੇ ਤਿੱਖੇ ਲੱਗੇ ਹੈਂ। ਪਹਿਲਾਂ ਤੂੰ ਕਹਿੰਦੇ ਮੈਂ ਨਹੀਂ ਜਾਣਦਾ ਸਰਬਜੀਤ ਕੌਣ ਆ, ਹੁਣ ਤੂੰ ਸੁੱਤਾ ਪਿਆ ਵੀ ਸਰਬਜੀਤ ਸਰਬਜੀਤ ਕਰਦਾ, ਕਿਉਂਕਿ ਤੈਨੂੰ ਸਵਾਲ ਪੁੱਛ ਲਿਆ, ਤੈਨੂੰ ਸਵਾਲ ਪੁੱਛ ਲਿਆ ਬਈ ਤੂੰ ਕੌਣ ਹੁੰਦਾ ਇਹ ਗੱਲ ਕਹਿਣ ਵਾਲਾ ਬਈ ਜਿਹੜੀ ਉੱਥੇ ਕ੍ਰਿਸਚੀਅਨ ਜਿਹੜੇ ਲੋਕ ਆਉਂਦੇ ਉਹ ਫਾਲੋਅਰ ਆ, ਸੁਖਪਾਲ ਰਾਣਾ ਫਾਲੋਅਰ ਨੇ? ਦੱਸੋ ਉਹਨਾਂ ਦਾ ਨਾਮ ਕਿੱਥੇ, ਕਿੰਨੀਆਂ ਪੀੜ੍ਹੀਆਂ ਤੋਂ ਮਸੀਹੀ ਨੇ? ਜਰਾ ਥੋੜੇ ਅਕਲ ਨੂੰ ਹੱਥ ਮਾਰਿਓ, ਹਨਾ। ਮੈਂ ਗੁੱਸੇ ਕਿਉਂ ਆ? ਅੱਛਾ, ਮੈਂ ਜਿਹੜੀ ਆਮ ਆਵਾਮ ਆ, ਮੈਂ ਉਹਨਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦਾ, ਮੈਂ ਗੁੱਸੇ ਕਿਉਂ ਆ ਇਹਨਾਂ ਨੂੰ। ਜੇ ਇਹਨਾਂ ਨੇ ਇਹ ਗੱਲ ਕਰਨੀ ਆ ਕਿ ਮੈਂ ਜਿਹੜਾ ਆਪਣੀ ਚਰਚ ਦੇ ਵਿੱਚ ਜਿਹੜੇ ਵਿਸ਼ਵਾਸੀ ਬਪਤਿਸਮਾ ਲੈਂਦੇ ਆ, ਜਦੋਂ ਉਹਨਾਂ ਨੂੰ ਅਸੀਂ ਬਪਤਿਸਮਾ ਸਰਟੀਫਿਕੇਟ ਦਿੰਦੇ ਆ ਕਿ ਉਹਨਾਂ ਨੂੰ ਪੱਕੇ ਤੌਰ ਤੇ ਐਸਡੀਐਮ ਸਾਹਿਬ ਦੇ ਕੋਲੋਂ ਆਪਾਂ ਪੱਕੇ ਤੌਰ ਤੇ ਉਹਨਾਂ ਨੂੰ ਕ੍ਰਿਸਚੀਅਨ ਬਣਾਈਏ, ਤਾਂ ਇਹ ਗੱਲਾਂ ਮੈਂ ਆਮ ਆਵਾਮ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਵਾਲੀਆਂ? ਵੀ ਤੁਸੀਂ ਜਿਹੜੀ ਗੱਲ ਕਰਨ ਨੂੰ ਪ੍ਰੈਸ ਕਾਨਫਰੰਸ ਰੱਖੀ ਆ, ਤੁਸੀਂ ਉਹ ਗੱਲ ਕਰੋ। ਤੁਸੀਂ ਐਂ ਕਹੋ, ਤੁਸੀਂ ਆਪ ਵੀਡੀਓ ਵਾਇਰਲ ਕੀਤੀ, ਐਲਬਰਟ ਦੂਆ ਨੇ ਆਪ ਵੀਡੀਓ ਪਾਈ ਜੇ ਅਸੀਂ ਪ੍ਰੈਸ ਕਾਨਫਰੰਸ ਇਸ ਲਈ ਕੀਤੀ ਸੀ ਵੀ ਉਸ ਬੰਦੇ ਨੂੰ ਨੁਮਾਇੰਦਗੀ ਦਿੱਤੀ ਜਾਵੇ, ਉਸ ਬੰਦੇ ਨੂੰ ਜਿਹੜਾ ਮਾਈਨੋਰਿਟੀ ਕਮਿਸ਼ਨ ਦਾ ਚੇਅਰਮੈਨ ਲਾਇਆ ਜਾਵੇ ਜਿਹੜਾ ਚਾਰ ਪੀੜ੍ਹੀਆਂ ਦੇ ਉੱਤੋਂ ਮਸੀਹੀ ਆ। ਤੁਸੀਂ ਗੱਲ ਤਾਂ ਇਹ ਕਰਨ ਦੇ ਲਈ ਬੈਠੇ ਆ ਤੇ ਗੱਲ ਤੁਸੀਂ ਪਤਾ ਨਹੀਂ ਖਾਧੀ ਪੀਤੇ ਵਿੱਚ ਜਿੱਦਾਂ ਕਹਿੰਦੇ ਨਾ ਵੀ ਆ ਬੈਲ ਮੁਝੇ ਮਾਰ, ਉਹ ਕੰਮ ਤੁਹਾਡਾ ਹੈ। ਤੁਸੀਂ ਵੀ ਸਿੰਗ ਫਸਾ ਲੈਂਦੇ ਆ ਦੂਜੇ ਪਾਸੇ ਤੇ, ਠੀਕ ਹੈ, ਆਪ ਤੁਸੀਂ ਮਿਨਿਸਟਰੀਆਂ ਨੂੰ ਰਿਪਰੈਜ਼ੈਂਟ ਕਰਦੇ ਆ ਵੀ ਜੀ ਮਿਨਿਸਟਰੀਆਂ, ਮਿਨਿਸਟਰੀਆਂ, ਫਿਰ ਤੁਸੀਂ ਤੁਹਾਨੂੰ ਮਿਨਿਸਟਰੀਆਂ ਤੋਂ ਅੱਗ ਵੀ ਲੱਗਦੀ ਆ। ਤੇ ਗੱਲ ਅਸਲ ਵਿੱਚ ਗੌਰਵ ਦੀ ਚੇਅਰਮੈਨੀ ਨੂੰ ਲੈ ਕੇ ਆ ਤੇ ਇਹ ਲੋਕ ਵੀ ਜਾਣਦੇ ਆ। ਹੁਣ ਗੱਲ ਰਹੀ ਘੱਟ ਗਿਣਤੀ ਦੀ, ਜੇ ਤੁਹਾਨੂੰ ਇਦਾਂ ਲੱਗਦਾ ਆ ਵੀ ਅਸੀਂ ਆਪਣੇ ਜਿਹੜੇ ਕਮਿਊਨਿਟੀ ਦੇ ਲੋਕਾਂ ਨੂੰ ਵੀ ਜਾਗਰਤ ਕਰੀਏ, ਤੁਹਾਨੂੰ ਸੂਝਵਾਨ ਬਣ ਕੇ ਚਰਚਾਂ ਦੇ ਵਿੱਚ ਜਾ ਕੇ ਕੈਂਪ ਲਗਾ ਕੇ ਪਾਸਟਰਾਂ ਨੂੰ, ਲੀਡਰਾਂ ਨੂੰ, ਚਰਚ ਮੈਂਬਰਾਂ ਨੂੰ ਅਵੇਅਰਨੈਸ ਫੈਲਾਉਣ ਦੀ ਲੋੜ ਆ, ਕੈਂਪ ਲਾਉਣ ਦੀ ਲੋੜ ਆ। ਤੁਸੀਂ ਬਹਿ ਕੇ ਮੂੰਹ ਚੱਕ ਕੇ, ਮੈਨੂੰ ਲੱਗਦਾ ਮੂੰਹ ਵੀ ਨਹੀਂ ਧੋਤਾ ਹੋਣਾ, ਕੁਰਲੀ ਵੀ ਨਹੀਂ ਕੀਤੀ ਹੋਣੀ, ਲਾ ਕੇ ਘੁੱਟ ਘੁੱਟ ਪੈਗ ਤੇ ਬਹਿ ਗਿਆ ਪ੍ਰੈਸ ਰਿਪੋਰਟਰ ਦੇ ਮੂਹਰੇ ਕਿ ਜੀ ਜਿਹੜੇ ਲੋਕ ਆਉਂਦੇ ਫੋਲੋਵਰ ਆ, ਫਲਾਨਾ ਨਾਲੇ ਧਮਕੜਾ। ਮੈਂ ਤਾਂ ਸਮਝ ਨਹੀਂ ਆਉਂਦੀ ਤੈਨੂੰ ਪ੍ਰਧਾਨ ਕਿਹਨੇ ਬਣਾਤਾ, ਠੀਕ ਹੈ ਜੀ? ਕਿਹਨੇ ਤੈਨੂੰ ਕਿਹਾ ਵੀ ਤੂੰ ਕ੍ਰਿਸਚੀਅਨ ਕਮਿਊਨਿਟੀ ਦਾ ਪ੍ਰਧਾਨ? ਤੈਨੂੰ ਗੱਲ ਤਾਂ ਰੱਖਣੀ ਨਹੀਂ ਆਉਂਦੀ। ਤੇ ਗੱਲ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਰਿਪਰੈਜ਼ੈਂਟ ਕਰਨਾ ਚਾਹੁੰਦੇ ਤੁਸੀਂ? ਗੱਲਾਂ ਤੁਸੀਂ ਅੱਗੇ ਮੂਹਰੇ ਕੀ ਕਰਨ ਲੱਗ ਜਾਂਦੇ? ਹੈਰਾਨ ਵਾਲੀ ਗੱਲ ਨਹੀਂ? ਅਸਲ ਵਿੱਚ ਕਿਤੇ ਨਾ ਕਿਤੇ ਤੁਹਾਡੇ ਨਾਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਢਿੱਡੀ ਪੀੜ ਵਾ, ਖਾਸ ਕਰਕੇ ਅੰਕੁਰ ਯੂਸਫ ਨਰੂਲਾ ਜੀ ਦੀ ਵੱਧਦੀ ਮਿਨਿਸਟਰੀ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਐਂਟੀ ਕਨਵਰਜਨ ਬਿੱਲ ਲਾਅ ਹੋਵੇ, ਪਾਸ ਹੋਵੇ ਤੇ ਜਿਹੜੀ ਭੀੜ ਵੱਧਦੀ ਜਾ ਰਹੀ ਹੈ ਰੁਕੇ। ਅਸਲ ਦੇ ਵਿੱਚ ਤੁਸੀਂ ਗੱਦਾਰ ਹੋ ਕ੍ਰਿਸਚੀਅਨ ਕਮਿਊਨਿਟੀ ਦੇ, ਤੁਸੀਂ ਮਸੀਹਤ ਨੂੰ ਵੱਧਦਾ ਨਹੀਂ ਦੇਖਣਾ ਚਾਹੁੰਦੇ। ਤਾਂ ਤੁਸੀਂ ਪਤਾ ਨਹੀਂ ਗੌਰਵ, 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 ਮੈਨੂੰ ਲੱਗਦਾ ਤੁਹਾਨੂੰ ਸੁਪਨੇ ਵੀ ਗੌਰਵ ਦੇ ਹੀ ਆਉਂਦੇ ਹੋਣੇ ਆ, ਠੀਕ ਹੈ ਜੀ? ਰਾਤ ਨੂੰ ਉੱਠ ਉੱਠ ਕੇ ਬਹਿੰਦੇ ਹੋਣੇ ਵੀ ਗੌਰਵ ਮੇਰੇ ਸੁਪਨੇ 'ਚ ਆ ਗਿਆ ਜੀ। ਗੌਰਵ ਨੂੰ ਚੇਅਰਮੈਨੀ ਮਿਲੇ ਨਾ ਮਿਲੇ, ਠੀਕ ਹੈ ਜੀ, ਗੌਰਵ ਦੀ ਜਿਹੜੀ ਛਾਪ ਦਿਲਾਂ ਦੇ ਵਿੱਚ ਆ ਨਾ, ਉਹ ਖਾਸਾ ਟਾਈਮ ਲੱਗਣਾ ਤੁਹਾਨੂੰ ਮਿਟਾਉਣ ਦੇ ਲਈ, ਉਹ ਮਿਟਣੀ ਨਹੀਂ। ਉਹ ਦਿਲਾਂ ਤੇ ਨਾਮ ਲਿਖਿਆ ਗਿਆ ਕਿਉਂਕਿ ਉਹ ਬੰਦੇ ਨੇ ਕਮਿਊਨਿਟੀ ਦੇ ਲਈ ਕੰਮ ਕੀਤਾ, ਕੌਮ ਦੇ ਲਈ ਕੰਮ ਕੀਤਾ। ਤੇ ਅੱਜ ਆਮ ਆਦਮੀ ਪਾਰਟੀ, ਅੱਜ ਆਮ ਆਦਮੀ ਸਰਕਾਰ ਨੇ ਹੀਰੇ ਦੀ ਪਹਿਚਾਣ ਕਰਕੇ ਜੇ ਉਸ ਬੰਦੇ ਨੂੰ ਚੇਅਰਮੈਨੀ ਦੇ ਰਹੇ ਆ ਤੇ ਤੁਹਾਡੇ ਢਿੱਡੀ ਪੀੜਾਂ ਪੈਣ ਲੱਗ ਗਈਆਂ। ਅਸੀਂ ਕ੍ਰਿਸਚਨ ਜੀ, ਅਸੀਂ ਕ੍ਰਿਸਚਨ, ਉਹ ਬੰਦਾ ਬਗਾਨੀ ਬਰਾਦਰੀ ਚੋਂ ਆ ਗਿਆ, ਬਗਾਨੀ। ਫਿਰ ਤੁਸੀਂ ਕਿਉਂ ਜਾ ਕੇ ਕਹਿੰਦੇ ਲੋਕਾਂ ਨੂੰ ਵੀ ਯੀਸ਼ੂ ਮਸੀਹ ਨੇ ਕਿਹਾ ਜੀ ਸਾਰੀਆਂ ਕੌਮਾਂ ਦੇ ਲੋਕਾਂ ਨੂੰ ਜਾ ਕੇ ਪ੍ਰਚਾਰ ਕਰੋ, ਉਹਨਾਂ ਨੂੰ ਚੇਲੇ ਬਣਾਓ? ਫਿਰ ਤੁਸੀਂ ਇਹ ਆਇਤਾਂ ਨੂੰ ਕੱਢ ਦਿਓ ਨਾ ਆਪਣੀ ਬਾਈਬਲ ਦੇ ਵਿੱਚੋਂ। ਫਿਰ ਤੁਸੀਂ ਕਿਹੜੇ ਕਿਹੜੇ ਕਹਿੰਦੇ ਵੀ ਅਸੀਂ ਪੀੜ੍ਹੀਆਂ ਦੇ ਉੱਤੋਂ? ਤੁਸੀਂ, ਮੈਂ ਕਹਿੰਦਾ ਜੇ ਤੁਸੀਂ ਚਾਰ, ਮੈਂ ਇੱਕ ਪੀੜ੍ਹੀ ਤੋਂ ਮਸੀਹ ਆ, ਠੀਕ ਹੈ ਜੀ, ਫਿਰ ਵੀ ਤੁਹਾਡੇ ਨਾਲੋਂ ਚੰਗਾ ਆ, ਕਿਉਂਕਿ ਮੈਂ ਆਪਣੀ ਕੌਮ ਦੇ ਪਿੱਠ ਦੇ ਵਿੱਚ, ਜੇ ਮੈਂ ਮਸੀਹ ਕੌਮ ਦੇ ਨਾਲ ਚੱਲਦਾ ਨਾ, ਮੈਂ ਉਹਦੀ ਪਿੱਠ 'ਚ ਛੁਰਾ ਨਹੀਂ ਮਾਰਦਾ। ਤੁਸੀਂ ਤਾਂ ਕਹਿੰਦੇ ਅਸੀਂ ਚਾਰ ਪੀੜ੍ਹੀਆਂ ਤੋਂ, ਫਲਾਨੀਆਂ ਪੀੜ੍ਹੀਆਂ ਤੋਂ। ਮੈਂ ਕਹਿੰਦਾ ਤੁਹਾਨੂੰ ਧੇਲੇ ਦੀ ਅਕਲ ਨਹੀਂ ਹੈਗੀ, ਤੁਸੀਂ ਗੱਲਾਂ ਕਰਦੇ ਫਿਰਦੇ ਆ ਤੇ ਨਾਮ ਰੱਖ ਲਿਆ ਤੋਤਲੀ, ਠੀਕ ਹੈ। ਤੂੰ ਕਿਹੜਾ ਤੋਤਲੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੀ ਗੱਲ। ਉਹ ਤਾਂ ਤੂੰ ਦੱਸਦਾ ਜਿਹੜੇ ਪਰਮੇਸ਼ਰ ਦੀ ਸੇਵਾ ਕਰਦੇ ਰੂਹ ਸੱਚਾਈ ਦੇ ਨਾਲ, ਜਿਨ੍ਹਾਂ ਨੇ ਕੌਮ ਦੇ ਲਈ ਕੁਛ ਕੀਤਾ, ਰੂਹਾਂ ਬਚਾਈਆਂ, ਤੂੰ ਕਹਿੰਦਾ ਇਹ ਚਾਰਲੀ ਚੈਂਪਨ ਆ ਜੀ, ਨਾਲੇ ਫਲਾਨਾ ਨਾਲੇ ਧਮਕੜਾ। ਠੀਕ ਆ, ਅਕਲ ਨੂੰ ਮਾੜਾ ਜਿਹਾ ਹੱਥ ਮਾਰ। ਤੇ ਜੇ ਕੋਈ ਗੱਲ ਕਰਨੀ ਹੈ ਨਾ, ਜੇ ਮੈਂ ਤੇਰੇ ਤੋਂ ਗੱਲ ਕੀਤੀ ਸੀ, ਮੈਂ ਟੂ the point ਗੱਲ ਕੀਤੀ ਸੀ, ਤੈਨੂੰ ਦੱਸਿਆ ਸੀ ਵੀ ਤੇਰੀ ਸਟੇਟਮੈਂਟ ਗਲਤ ਵਾ। ਤੇ ਜੇ ਤੂੰ ਉਹ ਸਟੇਟਮੈਂਟ ਦਾ ਜਵਾਬ ਨਹੀਂ ਦੇ ਸਕਦਾ ਤਾਂ ਮੂੰਹ ਨੂੰ ਬੰਦ ਰੱਖ, ਜਾਂ ਤਾਂ ਸਾਨੂੰ ਦੱਸ ਵੀ ਤੂੰ ਇਹ ਸਟੇਟਮੈਂਟ ਪ੍ਰੈਸ ਕਾਨਫਰੰਸ ਵਿੱਚ ਕਿਉਂ ਦਿੱਤੀ। ਮੈਂ ਮੰਨ ਲਿਆ ਤੇਰੀ ਸਟੇਟਮੈਂਟ ਸਹੀ ਹੈ, ਕ੍ਰਿਸਚੀਅਨ ਕਮਿਊਨਿਟੀ ਨੂੰ ਕਾਗਜ਼ਾਂ ਦੇ ਵਿੱਚ ਕ੍ਰਿਸਚੀਅਨ ਹੋਣਾ ਚਾਹੀਦਾ, ਤਾਂ ਮੈਂ ਤੈਨੂੰ ਇਹ ਪੁੱਛਦਾ ਝੱਲਿਆ ਜਿਹਾ ਕਿ ਇਹ ਚੀਜ਼ਾਂ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਾਂ ਕਰਨ ਵਾਲੀਆਂ ਹੈ? ਇਹ ਕੀ ਇਹ ਗੱਲਾਂ ਪਰਸਨਲੀ ਆਪਣੀ ਕਮਿਊਨਿਟੀ ਨਾਲ ਕਰਨ ਵਾਲੀਆਂ ਨਹੀਂ ਹੈ?
ਹਲੇ ਮੈਂ ਤਾਂ ਕਹਿੰਦਾ ਤੁਹਾਡੇ ਨਾਲ ਤਾਂ ਪ੍ਰੈਸ ਕਾਨਫਰੰਸ ਵਾਲਿਆਂ ਨੂੰ, ਜਿਹੜੇ ਬੰਦੇ ਪੱਤਰਕਾਰ ਆ, ਉਹਨਾਂ ਨੂੰ ਗੱਲ ਸਵਾਲ ਕਰਨ ਦਾ ਵੀ ਪਤਾ ਤੇ ਉਹਨਾਂ ਨੂੰ ਇਹ ਵੀ ਪਤਾ ਕਿ ਇਹਦਾ ਜਵਾਬ ਤੁਸੀਂ ਗਲਤ ਦੇ ਰਹੇ ਆ। ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰੋ। ਪੰਜਾਬੀ ਕਹਾਵਤਾਂ ਸਾਰੀਆਂ ਤੁਹਾਡੇ ਤੇ ਫਿੱਟ ਬਹਿੰਦੀਆਂ। ਪਹਿਲਾਂ ਤੁਸੀਂ ਮੂੰਹ ਚੱਕ ਕੇ ਬਿਆਨਬਾਜ਼ੀ ਕਰ ਦਿੱਤੀ, ਹੁਣ ਪਤਾ ਵੀ ਸਾਡਾ ਜਲੂਸ ਨਿਕਲ ਗਿਆ, ਕੋਈ ਪਾਦਰੀ ਹੈਗਾ ਬੰਦਾ ਇਦਾਂ ਦਾ ਜਿਹਨੇ ਸਾਨੂੰ ਸਵਾਲ ਪੁੱਛ ਲਏ ਤੇ ਵੀਡੀਓ ਵਾਇਰਲ ਹੋ ਗਈ, ਤੇ ਹੁਣ ਤੁਸੀਂ ਮਾਰਦੇ ਆ ਚੀਕਾਂ ਜੀ, ਅਸੀਂ ਐਦਾਂ ਨਹੀਂ ਸੀ, ਐਦਾਂ ਕਹਿਣਾ ਸੀ, ਐਲਬਰਟ ਦੂਆ ਸਾਹਿਬ ਨੂੰ ਗੱਲ ਨਹੀਂ ਰੱਖਣੀ ਆਈ। ਐਲਬਰਟ ਦੂਆ ਸਾਹਿਬ ਨਿਆਣੇ ਨਹੀਂ ਹੈਗੇ, ਠੀਕ ਆ ਜੀ? ਤੁਹਾਡੇ ਵਰਗੇ 100 ਬੱਚੇ ਹੋਣੇ ਉਹਦੇ। ਤੁਸੀਂ ਐਲਬਰਟ ਦੂਆ ਨੂੰ ਐਵੇਂ ਹੀ ਸਮਝਦੇ ਆ। ਤੇ ਜਿਹੜੀਆਂ ਗੱਲਾਂ ਤੁਸੀਂ ਜਿਹੜੀ ਤੁਸੀਂ ਠੀਕ ਆ, ਤੁਸੀਂ ਐਲਬਰਟ ਦੂਆ ਸਾਹਿਬ ਦੀ ਮਦਦ ਕੀਤੀ, ਹੈਲਪ ਕੀਤੀ ਵੋਟਾਂ ਦੇ ਵਿੱਚ, ਪਰ ਉਹਦੇ ਮੂੰਹ ਦੇ ਵਿੱਚ ਇਹ ਗੱਲਾਂ ਨਾ ਪਾਓ। ਤੋਤਲੀ ਸਾਹਿਬ ਉਹ ਲੁਧਿਆਣੇ ਦਾ ਲੀਡਰ ਆ ਤੇ ਅਸੀਂ ਉਹਦੀ ਰਿਸਪੈਕਟ ਵੀ ਕਰਦੇ, ਪਰ ਜਿੱਥੇ ਗਲਤ ਵਾ ਅਸੀਂ ਵੀ ਬੋਲਣਾ ਆਪਣੇ ਲੀਡਰਾਂ ਨੂੰ, ਕਿਉਂਕਿ ਅਸੀਂ ਆਪਣੇ ਕੌਮ ਦੇ ਪਾਦਰੀ ਸਾਹਿਬਾਨ ਆ, ਅਸੀਂ ਆਪਣੀ ਕੌਮ ਦੇ ਆਤਮਿਕ ਅਗੁਵੇ ਆ। ਜੇ ਸਾਡਾ ਕੋਈ ਭਰਾ, ਸਾਡਾ ਕੋਈ ਵੀਰ, ਸਾਡਾ ਵੱਡਾ ਭਾਈ ਜਿਹਨੂੰ ਅਸੀਂ ਪਿਓ ਸਮਾਨ ਮੰਨਦੇ, ਜੇ ਕਿਤੇ ਉਹ ਮਾੜਾ ਮੋਟਾ ਤੁਹਾਡੇ ਪਿੱਛੇ ਲੱਗ ਕੇ ਭੁੱਲ ਭਟਕ ਗਿਆ ਤੇ ਅਕਲ ਵੀ ਅਸੀਂ ਹੀ ਦੇਣੀ ਆ, ਸਾਥ ਵੀ ਅਸੀਂ ਦੇਣਾ, ਠੀਕ ਹੈ ਜੀ? ਤੁਸੀਂ ਮਾੜੇ ਅਕਲ ਨੂੰ ਹੱਥ ਮਾਰੋ ਤੇ ਮੈਂ ਚਾਹੁੰਦਾ ਵੀ ਤੁਸੀਂ ਕਪੂਰਥਲੇ ਦੇ ਵਿੱਚ ਹੀ ਮਾੜੀ ਜਿਹੀ ਇੱਜ਼ਤ ਖੱਟ ਲਓ, ਤੇ ਲੁਧਿਆਣਾ ਦਾ ਬਹੁਤ ਦੂਰ ਦੀ ਗੱਲ ਆ, ਠੀਕ ਹੈ? ਅਸੀਂ ਕਿਉਂ ਬੋਲਣ ਲੱਗੇ? ਮੈਨੂੰ ਭਗਵੰਤ ਮਾਨ ਸਾਹਿਬ ਦੀ ਇੱਕ ਗੱਲ ਯਾਦ ਆ ਰਹੀ ਆ। ਉਹ ਬਾਜਵਾ ਸਾਹਿਬ ਨੂੰ ਕਹਿੰਦੇ ਜੇ ਤੁਸੀਂ ਚੱਜ ਦੇ ਕੰਮ ਕੀਤੇ ਹੁੰਦੇ ਨਾ ਤਾਂ ਸਾਨੂੰ ਆਉਣ ਦੀ ਲੋੜ ਨਹੀਂ ਸੀ ਪੈਣੀ। ਤਾਂ ਅੱਜ ਮੈਂ ਤੁਹਾਨੂੰ ਕਹਿੰਦਾ ਵੀ ਅੱਜ ਨਵਾਂ ਯੂਥ, ਨਵੇਂ ਜਵਾਨ ਮੁੰਡੇ, ਕ੍ਰਿਸਚੀਅਨ ਕਮਿਊਨਿਟੀ ਨੂੰ ਗੌਰਵ ਪ੍ਰਧਾਨ ਨੇ ਉਹ ਹਾਲਾਤ ਬਣਾਤੇ ਕਿ ਅੱਜ ਪੰਜਾਬ ਦਾ ਹਰ ਇੱਕ ਜਵਾਨ ਬੱਚਾ 18 ਸਾਲ ਤੋਂ ਲੈ ਕੇ 30 ਸਾਲ ਦੀ ਉਮਰ ਦੇ ਵਿੱਚ ਹਰ ਇੱਕ ਜਵਾਨ ਗੌਰਵ ਪ੍ਰਧਾਨ ਦੀ ਇੱਜ਼ਤ ਵੀ ਕਰਦਾ ਤੇ ਉਹਦੇ ਨਾਲ ਚੱਲਣ ਦੀ ਇੱਛਾ ਵੀ ਰੱਖਦਾ ਆ। ਕਿਉਂ? ਕਿਉਂਕਿ ਉਹਨਾਂ ਨੇ ਇੱਕ ਐਗਜ਼ਾਮਪਲ ਸੈੱਟ ਕਰ ਦਿੱਤਾ ਕਿ ਜਵਾਨੀ ਦੇ ਵਿੱਚ ਵੀ ਚੜ੍ਹਤ ਪ੍ਰਾਪਤ ਕੀਤੀ ਜਾ ਸਕਦੀ ਹੈ ਸਹੀ ਰਸਤੇ ਤੇ ਚੱਲ ਕੇ, ਸਹੀ ਤਰੀਕੇ ਨਾਲ ਕੰਮ ਕਰਕੇ, ਠੀਕ ਹੈ ਜੀ? ਅੱਜ ਤੁਸੀਂ ਮਾਰਦੇ ਆ ਗੱਲਾਂ, ਉਹਦੀ ਚੜ੍ਹਤ ਤੁਹਾਡੇ ਤੋਂ ਝੱਲੀ ਨਹੀਂ ਜਾਂਦੀ ਅਸਲ ਵਿੱਚ, ਠੀਕ ਆ? ਔਰ ਫਿਰ ਤੁਸੀਂ ਦੱਸਦੇ ਹੋ ਜੀ ਪਿੱਠੂ ਆ ਤੇ ਕਿੰਨੇ ਪੈਸੇ ਮਿਲੇ ਆ। ਇਹ ਪੈਸਿਆਂ ਪੂਸਿਆਂ ਵਾਲਾ ਨਾ, ਇਹ ਰੇਟ ਰੂਟ ਜਿਹੜਾ ਤੁਸੀਂ ਕਿਤੇ ਜਾ ਕੇ ਬੋਤਲਾਂ ਬੋਤਲਾਂ ਦਾ ਪੁੱਛਿਆ ਕਰੋ। ਸਾਡੇ ਰੇਟ ਜਿਹੜੇ ਆ ਤੁਹਾਡੇ ਤੋਂ ਭਰੇ ਨਹੀਂ ਜਾਣੇ, ਕਿਉਂਕਿ ਅਸੀਂ ਲਹੂ ਨਾਲ ਖਰੀਦੇ ਜਾਂਦੇ ਆ। ਐਦਾਂ ਨਹੀਂ ਸਾਡੀ ਤੂੰ ਕੀਮਤ ਪਾ ਸਕਦਾ। ਇਸ ਲਈ ਤੇਰੀ ਔਕਾਤ ਨਹੀਂ ਇਹ ਸੀਗਾ ਕੋਈ ਜਿਹਨੇ ਸੂਲੀ ਤੇ ਚੜ੍ਹ ਕੇ ਸਾਨੂੰ ਮੁੱਲ ਲੈ ਲਿਆ, ਤੇਰੀ ਔਕਾਤ ਹੈ ਨਹੀਂ, ਠੀਕ ਆ? ਤੂੰ ਸਾਨੂੰ ਮੁੱਲ ਲੈ ਲਵੇਂ ਜਾਂ ਸਾਨੂੰ ਕੋਈ ਖਰੀਦ ਸਕੇ। ਹਾਂ, ਜਿੱਦਣ ਅੱਜ ਪਾਸਟਰ ਸਰਬਜੀਤ ਸਿੰਘ ਇਹ ਲਾਈਵ ਆਪਣੀ ਸਟੇਟਮੈਂਟ ਦੇ ਰਿਹਾ, ਜਿੱਦਣ ਤੋਤਲੀ ਸਾਹਿਬ ਤੁਸੀਂ ਕੋਈ ਚੱਜ ਦਾ ਕੰਮ ਕੀਤਾ ਨਾ, ਤਾਂ ਇਹੀ ਸਰਬਜੀਤ ਸਿੰਘ ਤੁਹਾਡੀ ਪਿੱਠ ਥਾਪੜ ਕੇ ਲਾਈਵ ਬਣਾ ਕੇ ਕਹੂਗਾ ਕਿ ਵਾਕਈ ਤੋਤਲੀ ਨੇ ਕੋਈ ਚੱਜ ਦਾ ਕੰਮ ਕੀਤਾ, ਠੀਕ ਹੈ? ਜੇ ਤੁਸੀਂ ਮਾਰਨੀਆਂ ਚਵਲਾਂ ਹੀ ਆ ਕੇ ਤੇ ਫਿਰ ਤੁਸੀਂ ਸਾਡੇ ਤੋਂ ਸਿੱਧੀਆਂ ਹੀ ਸੁਣੋਗੇ, ਸਿੱਧੀ ਗੱਲ ਆ। ਫਿਰ ਕਰ ਲਈ ਜੋ ਕਰਨਾ, ਜਾ ਤੈਨੂੰ ਕਹਿ ਦਿੱਤਾ ਅੱਜ ਜਿੱਥੇ ਟੱਕਰਨਾ ਉੱਥੇ ਟੱਕਰ ਲਈ। ਜਿਹੜੇ ਤੂੰ ਥ੍ਰੈਟ ਭੇਜਦਾ ਨਾ, ਜਿਹੜੇ ਅਲੱਗ-ਅਲੱਗ ਜਗ੍ਹਾ ਤੋਂ ਕਾਲਾਂ ਕਰਾ ਕੇ ਜੀ ਤੋਤਲੀ ਦੇ ਖਿਲਾਫ ਜਿਹੜੀ ਪੋਸਟ ਪਾਈ ਆ ਡਿਲੀਟ ਕਰਾ, ਤੂੰ ਜੋ ਕਰਨਾ ਕਰ ਲਈ, ਅਸੀਂ ਬੈਠੇ ਆ। ਅਸੀਂ ਪ੍ਰਭੂ ਦੇ ਵਿੱਚ ਜਦੋਂ ਆਏ ਸੀ ਨਾ, ਇਹ ਸੋਚ ਕੇ ਹੀ ਆਏ ਸੀ ਕਿ ਹੁਣ ਜੀਣਾ ਮਸੀਹ ਆ ਤੇ ਮਰਨਾ ਲਾਭ ਆ। ਮੈਂ ਪਾਸਟਰ ਸੀ, ਪਾਸਟਰ ਹੀ ਰਹਿਣਾ ਚਾਹੁੰਦਾ ਸੀ, ਪਰ ਤੁਹਾਡੇ ਵਰਗਿਆਂ ਨੂੰ ਜਦ ਦੇਖਿਆ ਕਿ ਤੁਸੀਂ ਤਾਂ ਕੌਮ ਦਾ ਭੱਠਾ ਬਿਠਾਈ ਜਾਂਦੇ ਆ, ਤੇ ਅਸੀਂ ਆਪ ਨਿਰਣੇ ਲਿਆ ਔਰ ਆਪਣੇ ਵਰਗੇ ਕਈ ਪਾਸਟਰਾਂ ਨੂੰ ਆਪਣੇ ਨਾਲ ਜੋੜਿਆ, ਇੱਕ ਡਿਨੋਮੀਨੇਸ਼ਨ ਤਿਆਰ ਕਰ ਰਹੇ ਆ। ਬਹੁਤ ਜਲਦੀ ਤੁਹਾਡਾ ਪਟਾਕਾ ਪਾਵਾਂਗੇ, ਦੇਖਿਓ। ਆਤਮਿਕ ਅਗੂਆਂ ਨੂੰ, ਆਤਮਿਕ ਲੀਡਰਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਠੀਕ ਹੈ ਜੀ, ਤੁਹਾਡੀ ਹੁਣ ਸਾਨੂੰ ਲੋੜ ਨਹੀਂ ਹੈਗੀ। ਆ ਜਿਹੜੇ ਲਾ ਕੇ ਟੁੱਲੂ ਟੁੱਲੂ ਪੈਗ ਜੇ, ਜਾਂ ਤੁਸੀਂ ਸ਼ਰਾਬਾਂ ਸ਼ਰੂਬਾਂ ਛੱਡ ਕੇ ਤੌਬਾ ਕਰਕੇ ਬਪਤਿਸਮਾ ਲਓ। ਠੀਕ ਆ, ਤੁਹਾਨੂੰ ਬਪਤਿਸਮਾ ਲੈਣ ਦੀ ਲੋੜ ਆ, ਤੌਬਾ ਕਰਨ ਦੀ ਲੋੜ ਆ। ਜੇ ਬਪਤਿਸਮਾ ਲਿਆ, ਤੁਹਾਨੂੰ ਤੌਬਾ ਕਰਨ ਦੀ ਲੋੜ ਆ। ਠੀਕ ਹੈ ਜੀ, ਤੌਬਾ ਕਰੋ ਤੇ ਫਿਰ ਪਹਿਲਾਂ ਵਿਸ਼ਵਾਸੀ ਬਣੋ, ਫਿਰ ਤੁਸੀਂ ਠੇਕੇਦਾਰ ਬਣਿਓ। ਠੀਕ ਹੈ ਜੀ, ਇਹ ਠੇਕੇਦਾਰੀਆਂ ਕਰਨੀਆਂ ਬੰਦ ਕਰ ਦਿਓ। ਤੇ ਸਭ ਤੋਂ ਪਹਿਲਾਂ ਜਾ ਕੇ ਮੈਂ ਚਾਹੁੰਦਾ ਕਿ ਸੁਖਪਾਲ ਰਾਣਾ ਜੀ ਨੂੰ ਕਹਿਣਾ ਚਾਹੁੰਦਾ, ਸਾਡੇ ਆਦਰਨੀय ਅਪੋਸਟਲ ਜੀ ਆ, ਇਹ ਕੋਟਲੀ ਸਾਹਿਬ ਦੇ ਲਈ ਬੁਲਾ ਕੇ 3 ਦਿਨ ਰੋਜ਼ੇ ਰੱਖ ਕੇ ਪਹਿਲਾਂ ਤਾਂ LAY HAND ਕਰੋ, ਤਿੰਨੋਂ ਦਿਨ ਲਗਾਤਾਰ ਸਵੇਰੇ ਸ਼ਾਮ ਇਹਦਾ LAY HAND ਕਰੋ। ਇਹਦਾ ਨਾਲੇ LAY HAND ਜਦੋਂ ਕਰਨਾ ਨਾ, ਇਹਦੀ ਬਿੱਗ ਲਾਹ ਕੇ ਕਰੋ, ਜਿਹੜੀ LAY HAND ਅੰਦਰ ਤੱਕ ਜਾਵੇ। ਠੀਕ ਆ, ਉੱਪਰ ਉੱਪਰ ਹੀ ਰਹਿ ਜਾਂਦੇ, ਚੰਗੀ ਤਰ੍ਹਾਂ LAY HAND ਕਰੋ ਵੀ ਇਹਨੂੰ ਅਕਲ ਉਕਲ ਆਵੇ ਵੀ ਤੂੰ ਕਿੱਥੇ ਟੱਕਰਾਂ ਮਾਰੀ ਜਾਂਦਾ, ਵੀ ਚੱਜ ਦਾ ਕੰਮ ਕਰ, ਬਣੀ ਬਣਾਈ ਸੁਖਪਾਲ ਰਾਣਾ ਦੀ ਇੱਜ਼ਤ ਨੂੰ ਵੀ ਤੂੰ ਖਰਾਬ ਕਰੀ ਜਾਂਦਾ। ਨਾਲੇ ਕਹੀ ਜਾਂਦਾ ਮਿਨਿਸਟਰੀਆਂ ਦੇ ਵਿੱਚ ਭੀੜ ਆਉਂਦੀ ਆ, ਨਾਲੇ ਤੂੰ ਮਿਨਿਸਟਰੀ ਨੂੰ ਰਿਪਰੈਜ਼ੈਂਟ ਕਰਦਾ ਸੁਖਪਾਲ ਰਾਣਾ ਜੀ ਦੀ ਨੂੰ। ਉਹ ਐਡਾ ਭਗਤ ਬੰਦਾ ਤੂੰ, ਤੇ ਉਹਦੀ ਵੀ ਮਤਲਬ ਕਹਿ ਲਓ ਕਿ ਸਾਡੇ ਮੂੰਹ ਉਹਨਾਂ ਦਾ ਨਾਂ ਆਦਰ ਰਿਸਪੈਕਟ ਨਾਲ ਲਿਆ ਜਾਂਦਾ, ਲਵਾਂਗੇ ਵੀ ਅੱਗੇ ਤੋਂ ਵੀ, ਕਿਉਂਕਿ ਉਹਨਾਂ ਨੇ ਮਸੀਹ ਕੌਮ ਲਈ ਕੁਛ ਕੀਤਾ। ਤੇਰੀ ਕੀ ਦੇਣ ਆ ਕੌਮ ਨੂੰ? ਡੱਡੂਆਂ ਨੇ ਨਿਹੰਗ ਭਜਾ ਤੇ, ਨਿਹੰਗ ਭਜਾ ਤੇ, ਜਦੋਂ ਤੈਨੂੰ ਨਿਹੰਗਾਂ ਨੇ ਭਜਾਇਆ ਨਾ, ਤੈਨੂੰ ਅਕਲ ਆ ਜੂ। ਤੂੰ ਨਿਹੰਗ ਨਿਹੰਗ ਬੜਾ ਕਰਦਾ, ਉਹ ਨਿਹੰਗ ਨਹੀਂ ਸੀਗੇ। ਠੀਕ ਹੈ, ਜਿਨ੍ਹਾਂ ਨੂੰ ਤੂੰ ਭਜਾਤਾ, ਠੀਕ ਆ, ਉਹਨਾਂ ਨੇ ਨਿਹੰਗਾਂ ਵਾਲਾ ਬਾਣਾ ਪਾਇਆ ਸੀਗਾ, ਕਿਉਂਕਿ ਅਸਲੀ ਸਿੱਖ ਗੁਰੂ ਦਾ ਅਸਲੀ ਨਿਹੰਗ ਏਦਾਂ ਦੀਆਂ ਸ਼ਰਾਰਤਬਾਜ਼ੀਆਂ ਕਰਦੇ ਹੀ ਨਹੀਂ। ਜਿੱਦਾਂ ਤੇਰਾ ਕਦੇ ਅਸਲੀ ਨਿਹੰਗ ਨਾਲ ਵਾਹ ਪੈ ਗਿਆ ਨਾ, ਤੈਨੂੰ ਨਾਨੀ ਨਾ ਯਾਦ ਆਈ ਤਾਂ ਮੈਨੂੰ ਸਰਬਜੀਤ ਨਾ ਕਹੀਂ। ਸਾਡੇ ਹੈਗੇ ਬਥੇਰੇ ਨਿਹੰਗ ਭਰਾ। ਠੀਕ ਆ, ਤੂੰ ਕਹਿੰਦਾ ਸੀ ਨਿਹੰਗਾਂ ਨੂੰ ਭਜਾਇਆ, ਨਿਹੰਗਾਂ ਨੂੰ ਭਜਾਇਆ। ਨਿਹੰਗ ਤਾਂ ਇੱਕ 1.25 ਲੱਖ ਨਾਲ ਲੜ ਲੈਂਦਾ, ਤੂੰ ਨਿਹੰਗਾਂ ਦੀ ਗੱਲ ਨਾ ਕਰ। ਇਸ ਲਈ ਆਪਣੀ ਜ਼ਬਾਨ ਤੇ ਲਗਾਮ ਦੇ ਤੇ ਕੰਟਰੋਲ ਕਰ ਆਪਣੇ ਆਪ ਨੂੰ। ਠੀਕ ਹੈ, ਤੀਜੀ ਧਿਰ ਇਹਨਾਂ ਚੀਜ਼ਾਂ ਦਾ ਫਾਇਦਾ ਉਠਾਉਂਦੀ ਹੈ। ਆਏ ਦਿਨ ਮੂੰਹ ਨਹੀਂ ਧੋਂਦੇ ਤੇ ਸ਼ਕਲ ਨਹੀਂ ਧੋਂਦੇ, ਚਾਹ ਨਹੀਂ ਪੀਂਦੇ, ਪਾਣੀ ਨਹੀਂ ਪੀਂਦੇ, ਆ ਕੇ ਕੈਮਰੇ ਮੂਹਰੇ ਬਹਿ ਜਾਂਦੇ ਤੁਸੀਂ, ਐਦਾਂ ਨਹੀਂ ਤੇ ਉਦਾਂ ਹੈ। ਸਭ ਪਤਾ ਲੋਕਾਂ ਨੂੰ ਤੁਸੀਂ ਕੌਣ ਹੈਗੇ, ਕਿੱਦਾਂ ਦੇ ਕੰਮ ਤੁਹਾਡੇ, ਕੋਈ ਕਿਸੇ ਤੋਂ ਲੁਕੇ ਨਹੀਂ। ਆ ਜਿਹੜੇ ਦੋ ਚਾਰ ਤੇਰੇ ਥੱਲੇ ਤੇਰੇ ਚਮਚੇ ਆ ਨਾ, ਜਿਹੜੇ ਤੈਨੂੰ ਕਮੈਂਟ ਕਰਦੇ, ਤੇ ਜਿਹੜੇ ਦੂਜੇ ਕਮੈਂਟ ਆਉਂਦੇ ਉਹਨਾਂ ਨੂੰ ਵੀ ਪੜ੍ਹ ਲਿਆ ਕਰੋ। ਲੋਕੀ ਲਾਹਨਤਾਂ ਪਾਉਂਦੇ ਆ, ਫਿਰ ਤੁਸੀਂ ਚੀਕਾਂ ਬੜੀਆਂ ਵੱਜਦੀਆਂ ਫਿਰ ਜੀ ਇਹ ਫੇਕ ਆਈਡੀਆਂ, ਫੇਕ। ਕੋਈ ਫੇਕ ਆਈਡੀ ਨਹੀਂ ਆ, ਸਾਰੀਆਂ ਓਰੀਜਨਲ ਆਈਡੀਆਂ ਆ। ਸਾਡੇ ਤੇ ਨਹੀਂ ਕੋਈ ਆ ਕੇ ਫੇਕ ਆਈਡੀ ਕਮੈਂਟ ਕਰਦੀ, ਤੁਹਾਡੇ ਤੇ ਬੜੇ ਫੇਕ ਆਈਡੀਆਂ ਵਾਲੇ ਕਮੈਂਟ ਕਰਦੇ। ਕੋਈ ਫੇਕ ਆਈਡੀ ਨਹੀਂ ਜੀ, ਲੋਕੀ ਲਾਹਨਤਾਂ ਪਾ ਰਹੇ ਤੁਹਾਡੇ ਤੇ। ਸ਼ਰਮ ਨੂੰ ਹੱਥ ਮਾਰੋ, ਹਜੇ ਵੀ ਜੇ ਮਾੜੀ ਮੋਟੀ ਅਕਲ ਬਚੀ ਆ ਨਾ, ਤੇ ਉਹਨੂੰ ਸੰਭਾਲ ਲਓ, ਆਪਣੀ ਇੱਜ਼ਤ ਨੂੰ ਸੰਭਾਲ ਲਓ, ਐਵੇਂ ਨਾ ਚੌੜੇ ਹੁੰਦੇ ਰਹੋ। ਕੰਜਰਾਂ ਦੀ ਡੁੱਲ ਗਈ ਦਾਲ, ਅਸੀਂ ਚੱਟ ਚੱਟ ਖਾਂਦੇ ਆ, ਦਰ ਫਿੱਟੇ ਮੂੰਹ। ਚੱਲ ਹੁਣ ਬਣਾਈ ਨਾ ਵੀਡੀਓ, ਨਹੀਂ ਤਾਂ ਦੁਬਾਰਾ ਤੈਨੂੰ ਦੱਸੂਗਾ ਫਿਰ।